ਕੇਂਦਰੀ ਬਜਟ ਕੱਲ ਨੂੰ ਦੇਸ਼ ਦੀ ਵਿੱਤ ਮੰਤਰੀ ਸੀਤਾਰਮਣ ਪੇਸ਼ ਕਰ ਰਹੇ ਹੈ ਲੋਕ ਸਭਾ ਦੇ ਵਿੱਚ। ਅਸੀਂ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦਾ ਬਜਟ ਹੋਣਾ ਚਾਹੀਦਾ, ਕਿਉਂਕਿ ਮਹਿੰਗਾਈ ਲਗਾਤਾਰ ਵਧ ਰਹੀ ਹੈ ਲੋਕਾਂ ਦੀ, ਕਿਸ ਤਰ੍ਹਾਂ ਕੀ ਘਰਾਂ ਦੇ ਵਿੱਚ ਜਿਸ ਤਰ੍ਹਾਂ ਮਹਿੰਗਾਈ ਨੇ ਇੱਕਦਮ ਲੋਕਾਂ ਤੇ ਬੋਝ ਪਾਇਆ ਹੋਇਆ ਹੈ, ਕਿਸ ਤਰ੍ਹਾਂ ਦਾ ਬਜਟ ਹੋਣਾ ਚਾਹੀਦਾ ਹੈ, ਕਿਉਂਕਿ ਹਰ ਚੀਜ਼ ਮਹਿੰਗੀ ਹੈ। ਆਮ ਵਿਅਕਤੀ ਜਿਹੜਾ ਮੀਡੀਅਮ ਕਲਾਸ ਹੈ, ਉਹਨਾਂ ਨੂੰ ਪਰੇਸ਼ਾਨੀ ਜ਼ਿਆਦਾ ਆ ਰਹੀ ਹੈ। ਘਰ ਚਲਾਉਣ ਵਾਲੀ ਗ੍ਰਹਿਣੀ ਹੈ, ਉਹਨਾਂ ਦੀ ਇੱਕੋ ਹੀ ਗੱਲ ਹੈ ਵੀ ਜਿਹੜੇ ਸਿਲੰਡਰ ਹੈ ਉਹ ਰਾਸ਼ਨ ਦਾ ਸਮਾਨ ਹੈ, ਘੀ, ਤੇਲ, ਦਾਲਾਂ ਜਿਸ ਤਰ੍ਹਾਂ ਲਗਾਤਾਰ ਰੇਟ ਵਧ ਰਹੇ ਹੈ, ਉਹ ਰੇਟ ਘਟਣੇ ਚਾਹੀਦੇ, ਕਿਉਂਕਿ ਮੀਡੀਅਮ ਕਲਾਸ ਨੂੰ ਜੇ ਸਸਤਾ ਸਮਾਨ ਮਿਲੇਗਾ ਤਾਂ ਉਹਨਾਂ ਦਾ ਦੋ ਵਕਤ ਦਾ ਭੋਜਨ ਪਰਿਵਾਰ ਦਾ ਸਹੀ ਢੰਗ ਨਾਲ ਚੱਲ ਸਕੇਗਾ।
ਮੀਡੀਅਮ ਕਲਾਸ ਇਹੀ ਕਹਿੰਦੇ ਜੀ, ਸਿਲੰਡਰ ਬਹੁਤ ਮਹਿੰਗੇ ਆ, ਸਿਲੰਡਰ ਸਸਤੇ ਨੇ, ਖਾਣ ਪੀਣ ਵਾਲੀਆਂ ਚੀਜ਼ਾਂ ਸਸਤੀਆਂ ਹੋਣੀਆਂ ਚਾਹੀਦੀਆਂ, ਦੁੱਧ, ਚੀਨੀ, ਜੋ ਵੀ ਹੈ, ਰਸੋਈ ਦਾ ਸਾਰਾ ਬਜਟ ਹੀ ਉਥਲ ਪੁਥਲ ਹੋਇਆ ਪਿਆ, ਉਹ ਸਹੀ ਹੋਣਾ ਚਾਹੀਦਾ। ਸਾਨੂੰ ਇਸ ਨਾਲ ਮਹੀਨੇ ਦਾ ਸਾਰਾ ਬਜਟ ਉਥਲ ਪੁਥਲ ਹੋ ਜਾਂਦਾ ਜੀ। ਉਹ ਤਾਂ ਚਲੋ ਸੋਨਾ ਉਹ ਵੀ ਉਹ ਤਾਂ ਸਰ ਤਾਂ ਜਾਂਦਾ ਹੀ, ਚਲੋ ਉਹ ਵੀ ਵਿਆਹ ਸ਼ਾਦੀਆਂ 'ਚ ਬਹੁਤ ਔਖਾ ਹੈ ਜੀ। ਵਿਆਹ ਸ਼ਾਦੀਆਂ 'ਚ ਬੱਚਿਆਂ ਨੂੰ ਥੋੜਾ ਥੋੜਾ ਪਾਣਾ। ਆ ਜਾ।
ਘੱਟ ਹੋਣਾ ਚਾਹੀਦਾ ਹੈ ਬਜਟ, ਮੀਡੀਅਮ ਫੈਮਿਲੀ ਵਾਸਤੇ ਤਾਂ ਬਹੁਤ ਮੁਸ਼ਕਿਲ ਹੈ। ਘੱਟ ਤੋਂ ਘੱਟ ਰੇਟ ਹੋਣੇ ਚਾਹੀਦੇ ਹੈ ਵੀ ਲਗਾਓ, ਠੀਕ ਹੈ, ਰੇਟ ਨੋਰਮਲ ਹੋਣੇ ਚਾਹੀਦੇ ਹੈ ਸਿਲੰਡਰ ਦੇ ਵੀ, ਰਾਸ਼ਨ ਪਾਣੀ ਦੇ ਵੀ ਨੋਰਮਲ ਹੋਣ।
ਜਿਸ ਤਰ੍ਹਾਂ ਗੁੜ, ਚੀਨੀ, ਘੀ,
ਗੁੜ, ਚੀਨੀ, ਘੀ, ਦਾलें, ਆਟਾ, ਕਣਕ ਵਗੈਰਾ ਸਭ ਵੀ ਮਹਿੰਗਾ ਹੈ।
ਸਾਰਾ ਕੁਛ ਹੀ ਮਹਿੰਗਾ ਜੀ।
ਬਸ ਜੀ, ਠੀਕ ਹੈ ਜੀ, ਇਦਾਂ ਹੀ ਘੱਟ ਰੇਟ 'ਚ ਹੋਣ, ਜਿੰਨਾ ਵੱਧ ਤੋਂ ਵੱਧ ਘੱਟ ਕਰ ਸਕਦੇ ਆ ਓਨਾ ਕਰਨ, ਤਾਂ ਕਿ ਜਿਹਦੇ ਨਾਲ ਜਨਤਾ ਨੂੰ ਸੌਖ ਹੋਵੇ।
ਕੀ ਹੋਣਾ
सस्ता होना चाहिए, जो रसोई का है, राशन पानी, सिलेंडर सब।
ਬਜਟ ਦੇਖੋ, ਲੋਕਾਂ ਦੀਆਂ ਐਕਸਪੈਕਟੇਸ਼ਨਸ ਤਾਂ ਇਹੀ ਹੈ ਕਿ ਜਿਹੜਾ budget should be pro middle class ਹੈ ਨਾ, ਜਿਹੜੇ ਮਿਡਲ ਕਲਾਸ ਆਪਾਂ ਮੈਜੋਰਟੀ ਆਫ ਦਾ ਆਪਣੀ ਪਾਪੂਲੇਸ਼ਨ ਹੈ, ਉਹਨਾਂ ਨੂੰ ਧਿਆਨ ਦੇ ਵਿੱਚ ਅਗਰ ਆਪਾਂ ਰੱਖੀਏ ਤਾਂ ਜਿਹੜੀਆਂ ਨੈਸੈਸਿਟੀਜ਼ ਨੇ, ਫੂਡ ਆਈਟਮਸ ਹੋਈਆਂ, ਪੈਟਰੋਲ ਹੋਇਆ, ਡੀਜ਼ਲ ਹੋਇਆ, ਗੈਸ ਸਿਲੰਡਰ ਹੋਇਆ, ਇਹ 'ਤੇ ਸਬਸਿਡੀ ਵਧਣੀ ਚਾਹੀਦੀ ਹੈ। ਇਹ ਚੀਜ਼ਾਂ ਸਸਤੀਆਂ ਹੋਣੀਆਂ ਚਾਹੀਦੀਆਂ ਨੇ। ਬਾਕੀ ਜਿਹੜੀਆਂ ਲਗਜ਼ਰੀਜ਼ ਹੈ, ਜਿਵੇਂ ਵਹੀਕਲਸ ਵਗੈਰਾ, ਇਲੈਕਟ੍ਰੋਨਿਕਸ ਨੇ, ਕਾਰਸ ਨੇ, ਇਹ ਚੀਜ਼ਾਂ 'ਤੇ ਅਗਰ ਸਰਕਾਰ ਰਿਬੇਟ ਥੋੜ੍ਹਾ ਬਹੁਤ ਨਹੀਂ ਵੀ ਦਿੰਦੀ ਤਾਂ ਇੰਨਾ ਜ਼ਿਆਦਾ ਫਰਕ ਨਹੀਂ ਪੈਂਦਾ। ਲੇਕਿਨ ਜਿਹੜੀਆਂ ਘਰੇਲੂ ਵਰਤਣ ਵਾਲੀਆਂ ਆਈਟਮਸ ਨੇ, ਜੇ ਪੈਟਰੋਲ ਡੀਜ਼ਲ ਸਸਤਾ ਹੋਏਗਾ ਤਾਂ ਆਪਣੇ ਆਪ ਸਬਜ਼ੀਆਂ ਵੀ ਸਸਤੀਆਂ ਹੋਣਗੀਆਂ, ਕਿਉਂਕਿ ਆਉਣਾ ਤਾਂ ਉਹਨਾਂ ਨੇ ਟਰਾਂਸਪੋਰਟ ਦੇ ਥਰੂ ਹੀ ਹੈ ਨਾ। ਉਹੀ ਘਰੇਲੂ ਵਰਤਣ ਦੀਆਂ ਦਾਲਾਂ, ਆਟਾ, ਸਭ ਕੁਛ ਉਹ ਵੀ ਸਸਤਾ ਹੋਏਗਾ। ਇਸ ਕਰਕੇ ਲੋਕਾਂ ਦੀ ਐਕਸਪੈਕਟੇਸ਼ਨਸ ਨੇ ਕਿ ਇਹ ਚੀਜ਼ਾਂ ਸਾਨੂੰ ਸਸਤੀਆਂ ਮਿਲਣੀਆਂ ਚਾਹੀਦੀਆਂ ਨੇ।
ਮੇਰਾ ਨਾਮ ਰਵੀ ਕੁਮਾਰ ਹੈ ਜੀ, ਮੈਂ ਕੰਪਿਊਟਰ ਐਜੂਕੇਸ਼ਨ ਦਾ ਵਰਕ ਕਰਦਾ ਹਾਂ। ਜਿਹੜਾ ਇਹ ਬਜਟ ਹੈ, ਇਹ ਲੋਕਾਂ ਦੇ ਹਿੱਤਾਂ 'ਚ ਹੋਣਾ ਚਾਹੀਦਾ ਹੈ। ਟੈਕਸਾਂ ਦਾ ਬੋਝ ਘਟਣਾ ਚਾਹੀਦਾ ਹੈ ਤੇ ਜਿਸ ਹਿਸਾਬ ਨਾਲ ਅਸੀਂ ਦੇਖਦੇ ਹਾਂ, ਹਰ ਚੀਜ਼ ਮਹਿੰਗੀ ਹੋ ਰਹੀ ਹੈ ਅੱਜ ਦੇ ਟਾਈਮ, ਉੱਤੋਂ ਟੈਕਸ ਲੱਗੀ ਜਾਂਦੇ ਹੈ। ਸਭ ਤੋਂ ਪਹਿਲਾਂ ਅਸੀਂ ਇਨਕਮ ਟੈਕਸ ਭਰਦੇ ਹਾਂ, ਉਹ 'ਤੇ ਟੈਕਸ ਦਿੰਦੇ ਹਾਂ ਆਪਣੀ ਇਨਕਮ 'ਤੇ। ਉਸ ਤੋਂ ਬਾਅਦ ਜਿਹੜੀ ਸਾਡੀ ਉਹਦੀ ਬਚਤ ਹੁੰਦੀ ਹੈ, ਉਸ ਤੋਂ ਬਾਅਦ ਅਸੀਂ ਮੋਬਾਈਲ ਖਰੀਦ ਲਿਆ ਜਾਂ ਕਾਰ ਖਰੀਦ ਲਈ, ਉਹ 'ਤੇ ਟੈਕਸ ਦਿੰਦੇ ਹਾਂ। ਉਸ ਤੋਂ ਬਾਅਦ ਕਾਰ ਤੋਂ ਬਾਅਦ ਉਹ 'ਚ ਪੈਟਰੋਲ ਪਵਾਉਂਦੇ ਹਾਂ, ਉਹ 'ਤੇ ਟੈਕਸ ਹੁੰਦਾ ਹੈ। ਦਿਨੋਂ ਦਿਨ ਟੈਕਸਾਂ ਦਾ ਬੋਝ ਸਾਡੇ 'ਤੇ ਵਧੀ ਜਾ ਰਿਹਾ ਹੈ।
ਜੇ ਅਸੀਂ ਕੋਈ ਇਨਕਮ ਦਾ ਹਿੱਸਾ ਆਪਣਾ ਕੈਪੀਟਲ, ਮਤਲਬ ਸ਼ੇਅਰ ਮਾਰਕੀਟ ਵਗੈਰਾ ਚ ਲਾਉਂਦੇ ਹਾਂ, ਉਹ 'ਤੇ ਵੀ ਸਾਨੂੰ ਟੈਕਸ ਦੇਣਾ ਪੈਂਦਾ ਹੈ। ਜੇ ਸਾਡੀ ਮਤਲਬ ਉਹ 'ਤੇ ਲੋਸ ਹੋ ਜਾਂਦਾ, ਉਦੋਂ ਤਾਂ ਗੌਰਮੈਂਟ ਸਾਨੂੰ ਕੁਝ ਨਹੀਂ ਕਹਿੰਦੀ, ਬਟ ਜੇ ਗੌਰਮੈਂਟ ਕਹਿੰਦੀ ਹੈ ਕਿ ਤੁਹਾਨੂੰ ਉਹ 'ਚੋਂ ਕੋਈ ਬੈਨੀਫਿਟ ਹੁੰਦਾ ਸਾਡੀ ਪੂੰਜੀ ਤੇ, ਉਹ 'ਤੇ ਵੀ ਸਾਨੂੰ ਟੈਕਸ ਦੇਣਾ ਪੈ ਰਿਹਾ।
ਮੀਡੀਅਮ ਕਲਾਸ ਦੇ ਲਈ ਕਿਸ ਤਰ੍ਹਾਂ ਦਾ ਬਜਟ ਹੋਵੇ?
ਮੀਡੀਅਮ ਕਲਾਸ ਲਈ ਹਰ ਚੀਜ਼ ਨੂੰ ਮਤਲਬ ਮਹਿੰਗਾਈ ਘਟਾਉਣੀ ਚਾਹੀਦੀ ਹੈ ਇਹਨਾਂ ਨੂੰ। ਤੇ ਜਿਸ ਹਿਸਾਬ ਨਾਲ ਅੱਜ ਕੱਲ੍ਹ ਮੋਬਾਈਲ ਮਹਿੰਗੇ ਹੋ ਰਹੇ ਹੈ, ਕੰਪਿਊਟਰਾਂ ਦਾ ਸਮਾਨ ਮਹਿੰਗਾ ਹੋ ਰਿਹਾ ਹੈ, ਠੀਕ ਹੈ, ਜੇ ਕਿਸੇ ਗਰੀਬ ਨੇ ਆਪਣਾ ਮਕਾਨ ਬਣਾਉਣਾ ਹੈ, ਸੀਮਿੰਟ, ਰੇਤਾ, ਹਰ ਚੀਜ਼ ਮਹਿੰਗੀ ਹੋ ਰਹੀ ਹੈ। ਇਸ ਨੂੰ ਮਤਲਬ ਕੰਟਰੋਲ 'ਚ ਲਿਆਉਣਾ ਚਾਹੀਦਾ ਹੈ। ਫਲਾਂ, ਸਬਜ਼ੀਆਂ, ਹਰ ਚੀਜ਼ ਮਹਿੰਗੀਆਂ ਨੇ।
ਓਕੇ।
ਤ੍ਰਿਪਤਾ ਮਿੱਤਲ ਜੀ। ਬਜਟ ਦੇਖੋ, 825 ਰੁਪਏ ਦਾ ਸਿਲੰਡਰ ਹੈ। ਦੇਖੋ, ਅਸੀਂ ਗ੍ਰਸਤੀ ਚੁੱਲ੍ਹਾ ਕਿਸੇ ਚਲਾਏਂਗੇ, ਹੈ ਨਾ? ਦੇਖੋ, ਇਤਨੀ ਮਹਿੰਗਾਈ ਦੇ ਵਿੱਚ ਕੁਝ ਵੀ ਕੰਮ ਕਰਨਾ ਕਿਚਨ ਦਾ, ਬਹੁਤ ਮਹਿੰਗਾਈ ਹੋ ਰਹੀ ਹੈ ਜੀ। ਇਸ ਤੋਂ ਸਾਨੂੰ ਬਜਟ ਬਿਲਕੁਲ ਹੀ ਨੋਰਮਲ ਚਾਹੀਦਾ ਹੈ।
ਦੁੱਧ ਕੀ ਕਿਸ ਤਰ੍ਹਾਂ?
दूध ਇਤਨਾ ਮਹਿੰਗਾ ਹੈ, ਉਹ ਦੇਖੋ, ਚੀਨੀ ਇਤਨੀ ਮਹਿੰਗੀ ਹੈ, ਸਾਰਾ ਕੁਝ ਹੀ ਮਹਿੰਗਾ ਹੈ। ਸਰਕਾਰ ਨੂੰ ਇਹ ਚਾਹੀਦਾ ਕਿ ਸਾਡੇ ਵਾਸਤੇ, ਲੇਡੀਜ਼ ਵਾਸਤੇ ਸਹੂਲਤਾਂ, ਕਿਚਨ ਵਾਸਤੇ, ਸਾਰੇ ਸਮਾਨ ਵਾਸਤੇ, ਬੱਚਿਆਂ ਵਾਸਤੇ, ਹਰ ਇੱਕ ਚੀਜ਼ ਵਾਸਤੇ ਸਹੂਲਤ ਹੋਣੀ ਚਾਹੀਦੀ ਹੈ। ਬਜਟ ਨੋਰਮਲ ਹੋਣਾ ਚਾਹੀਦਾ ਬਿਲਕੁਲ।
ਬ੍ਰਿਜ ਲਾਲ ਜੀ। ਬਜਟ ਮੀਡੀਅਮ ਕਲਾਸ ਵਾਸਤੇ ਕਿਆ ਕਰਦੇ ਆ ਜੀ, ਰਿਆਇਤਾਂ ਚਾਹੀਦੀਆਂ ਵੀ ਮੈਡੀਕਲ ਸਹੂਲਤਾਂ ਹੋਣ, ਐਜੂਕੇਸ਼ਨ ਸਹੂਲਤਾਂ ਹੋਣ। ਬੱਚਿਆਂ ਦੀ ਪੜ੍ਹਾਈ ਬਹੁਤ ਮਹਿੰਗੀ ਹੈ, ਮੈਡੀਕਲ ਖਰਚੇ ਬਹੁਤ ਮਹਿੰਗੇ ਹੈਗੇ, ਇਲਾਜ ਬਹੁਤ ਮਹਿੰਗਾ ਹੈਗਾ। ਬਾਕੀ ਹੋਰ ਛੋਟੇ ਤਬਕੇ ਨੂੰ ਵੀ ਕੋਈ ਸਹੂਲਤਾਂ ਦੇਣ। ਮੀਡੀਅਮ ਤਬਕਾ ਤੇ ਜ਼ਿਆਦਾ ਪਿਸਦਾ ਜਾ ਰਿਹਾ, ਉਸ ਆਪਣੇ ਇਨਕਮ ਟੈਕਸ ਵੀ ਛੋਟ ਦੇਣ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.